ਬਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਆਪਣੇ ਨਾਲ ਜੁੜਨ ਦਾ। ਲਓ ਜੀ, ਅੱਜ ਆਪਾਂ ਬੱਚਿਆਂ ਦੀਆਂ ਕੋਟੀਆਂ ਬੁਣ ਕੇ ਤਿਆਰ ਕੀਤੀਆਂ ਨੇ। ਇਹਦੇ ਵਿੱਚੋਂ ਇੱਕ ਤਾਂ ਆਪਣੀ ਐਕਸਟਰਾ ਬਣ ਕੇ ਤਿਆਰ ਹੋਈ ਆ ਤੇ ਦੋ ਆਪਾਂ ਕੋਰੀਅਰ ਕਰਵਾਉਣੀ ਆ, ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਇਹਨਾਂ ਦਾ ਰੇਟ ਵੀ ਦਿਖਾਉਣੇ, ਕਲਰ ਡਿਜ਼ਾਈਨ ਵੀ ਦਿਖਾਉਣੇ ਆ। ਇਹਨਾਂ ਚੋਂ ਇੱਕ ਆਪਾਂ ਵੈਸੇ ਹੀ ਬਣਾਈ ਆ ਵੀ ਜੇ ਤੁਹਾਨੂੰ ਵੀ ਜ਼ਰੂਰਤ ਹੋਵੇ ਤੁਸੀਂ ਲੈ ਸਕਦੇ ਆ। ਤੇ ਦੋ ਆਪਾਂ ਲੁਧਿਆਣੇ ਤੋਂ ਆ ਭੈਣ, ਉਹਨਾਂ ਦੇ ਬਣਾ ਕੇ ਦਿੱਤੀਆਂ ਆਪਾਂ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ ਤੁਸੀਂ ਮੰਗਵਾ ਸਕਦੇ ਆ। ਲਓ ਜੀ, ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਣੇ ਜਿਹੜੀ ਐਕਸਟਰਾ ਬਣੀ ਹੋਈ ਆ ਆਪਣੇ ਕੋਲੇ। ਗੋਲ ਗਲੇ ਦੀ ਕੋਟੀ ਹੈ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਦੇਖੋ ਜੀ, ਤੁਸੀਂ ਵੀ ਮੰਗਵਾ ਸਕਦੇ ਆ, ਬਹੁਤ ਸੋਹਣੀ। ਇਹ ਪੰਜ ਸਾਲ ਤੋਂ ਸੱਤ ਅੱਠ ਸਾਲ ਤੱਕ ਬੱਚੇ ਦੀ ਆਰਾਮ ਨਾਲ ਕੋਟੀ ਆਊਗੀ। ਵਧੀਆ ਖੁੱਲੀ ਡੁੱਲੀ ਕੋਟੀ ਹੈ। ਦੇਖੋ ਜੀ, ਕਲਰ ਵੀ ਆਪਾਂ ਫਰੋਜ਼ੀ ਕਲਰ ਆ, ਬਹੁਤ ਸੋਹਣਾ, ਤੇ ਦੋਨੇ ਪਾਸੇ ਡਿਜ਼ਾਈਨ ਇੱਕੋ ਜਿਹਾ ਪਾਇਆ ਹੋਇਆ ਵਾ। ਡੱਬੀਆਂ ਵਾਲਾ ਡਿਜ਼ਾਈਨ ਆ ਤੇ ਮੂਹਰੇ ਆਪਾਂ ਡਿਜ਼ਾਈਨ ਕੀਤਾ ਹੋਇਆ ਹੈਗਾ। ਤੇ ਪੂਰੀ ਬਾਜੂ ਦੀ ਬਾਂਹ ਨੇ, ਗੋਲ ਗਲਾ, ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਤੇ ਤੁਹਾਨੂੰ ਵੀ ਜ਼ਰੂਰਤ ਹੋਵੇ ਤੇ ਇਹ ਐਕਸਟਰਾ ਬਣ ਕੇ ਤਿਆਰ ਹੋਈ ਆ, ਤੁਸੀਂ ਮੰਗਵਾ ਸਕਦੇ ਆਪਣੇ ਕੋਲੋਂ, ਕਿਉਂਕਿ ਠੰਡ ਵੀ ਕਹਿੰਦੇ ਕਾਫੀ ਪੈਣੀ ਆ। ਤੇ ਤੁਸੀਂ ਇਹ ਜਿਹੜੀ ਭੈਣ ਨੇ ਪਹਿਲਾਂ ਸਕਰੀਨਸ਼ਾਟ ਲੈ ਲਿਆ, ਆਪਾਂ ਉਹਦਾ ਆਰਡਰ ਬੁੱਕ ਕਰ ਦੇਣਾ ਗਾ ਤੇ ਆਪਾਂ ਉਹਨਾਂ ਲਈ ਰੱਖ ਦੇਣੀ ਆ। ਤੇ ਜਲਦੀ ਬਸ ਸਕਰੀਨਸ਼ਾਟ ਜਿਹਨੇ ਪਹਿਲਾਂ ਲੈ ਲਿਆ, ਕਿਉਂਕਿ ਤੁਹਾਨੂੰ ਪਤਾ ਆਪਣੇ ਕੋਲੇ ਐਕਸਟਰਾ ਸਮਾਨ ਬਣਿਆ ਨਹੀਂ ਹੁੰਦਾ ਗਾ। ਇਹਦਾ ਕੁਦਰਤੀ ਪਤਾ ਨਹੀਂ ਇੱਕ ਪੀਸ ਆਪਣੇ ਕੋਲੋਂ ਕਿਵੇਂ ਬਣ ਕੇ ਤਿਆਰ ਹੋ ਗਿਆ। ਨਹੀਂ ਆਪਣੇ ਕੋਲੇ ਤਾਂ ਕੱਸ ਇੰਨਾ ਜ਼ਿਆਦਾ ਹੁੰਦਾ ਵਾ, ਆਪਾਂ ਤਾਂ ਆਰਡਰ ਵਾਲੇ ਬਣਾ ਕੇ ਦਿੰਦੇ ਆ, ਆਰਡਰ ਵਾਲੇ ਬਣਾ ਕੇ ਦਿੰਦੇ ਆ। ਦੇਖੋ ਜੀ, ਬਹੁਤ ਸੋਹਣੀ ਗੋਲ ਗਲੇ ਦੀ ਹੈ, ਪੰਜ ਸਾਲ ਤੋਂ ਛੇ ਸੱਤ ਅੱਠ ਸਾਲ ਤੱਕ ਦੇ ਬੱਚੇ ਦੀ ਆਰਾਮ ਨਾਲ ਉਹ ਖੁੱਲੀ ਡੁੱਲੀ ਬਣਾਈ ਹੋਈ ਆ। ਬਹੁਤ ਸੋਹਣਾ ਕਲਰ ਆ, ਡਿਜ਼ਾਈਨ ਪਾਇਆ ਵਾ, ਪੂਰੀ ਬਾਜੂ ਦੀ ਕੋਟੀ ਆ, ਤੁਸੀਂ ਮੰਗਵਾ ਸਕਦੇ ਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਜੋ ਆਪਾਂ ਆਰਡਰ ਦੀਆਂ ਬਣੀਆਂ ਹੋਈਆਂ ਨੇ, ਇਹ ਆਪਾਂ ਕੋਰੀਅਰ ਕਰਵਾਉਣੀਆਂ ਨੇ। ਲਓ ਜੀ ਦੇਖੋ, ਇਹ ਆਪਾਂ ਇਹ ਲੁਧਿਆਣੇ ਤੋਂ ਭੈਣ ਦੇ ਬਣਵਾਈਆਂ ਹੋਈਆਂ ਉਹਨਾਂ ਨੇ ਸਪੈਸ਼ਲ ਆਪਣੇ ਬੱਚਿਆਂ ਦੇ ਲਈ। ਦੇਖੋ ਜੀ, ਬੈਕ ਸਾਈਡ ਵੀ ਆਪਾਂ ਇਸ ਤਰ੍ਹਾਂ ਡਿਜ਼ਾਈਨ ਪਾਇਆ ਵਾ। ਦੇਖੋ, ਇਸ ਤਰ੍ਹਾਂ ਡਿਜ਼ਾਈਨ ਪਾਇਆ ਵਾ, ਬਾਜੂ ਤੇ ਵੀ ਡਿਜ਼ਾਈਨ ਪਾਇਆ ਹੋਇਆ ਆਪਣਾ। ਇਹ ਬਹੁਤ ਸੋਹਣੀ ਉੱਨ ਆ, ਇਹ ਨਾ ਸਪੈਸ਼ਲ ਬੱਚਿਆਂ ਲਈ ਹੁੰਦੀ ਆ। ਇੱਕ ਤਾਂ ਜਿੱਦਾਂ ਵੀ ਆਪਾਂ ਤੁਹਾਨੂੰ ਡੱਬੇ ਵਾਲੀ ਦਿਖਾਈ ਸੀ, ਉੱਦਾਂ ਹੁੰਦੀ ਆ, ਤੇ ਇਹ ਜਿਹੜੀ ਵੀ ਥੋੜ੍ਹੀ ਮੋਟੀ ਹੁੰਦੀ ਆ, ਵਧੀਆ ਨਿੱਘੀ ਹੁੰਦੀ, ਬਹੁਤ ਵਧੀਆ ਬਣਾ ਬਣ ਕੇ ਤਿਆਰ ਆ। ਤੇ ਇਹ ਆਪਾਂ ਉਹ ਬੱਚਿਆਂ ਲਈ ਸਪੈਸ਼ਲ, ਇਹ ਪਾਰਟੀ ਵਿਅਰ ਬੱਚੇ ਬਹੁਤ ਵਧੀਆ ਕੋਟੀ ਆ। ਤੁਸੀਂ ਜਿਵੇਂ ਮਰਜ਼ੀ ਬਣਾਓ, ਆਪਦੀ ਬਣਾਓ, ਫੁੱਲ ਬਾਜੂ ਦੀ ਵੀ ਬਣਾ ਸਕਦੇ ਆ, ਜਾਂ ਜਿਹੜੀਆਂ ਕੁੜੀਆਂ ਜੀਨ ਟੌਪ ਦੇ ਨਾਲ ਪਾਉਣਾ ਚਾਹੁੰਦੀਆਂ, ਉਹਨਾਂ ਲਈ ਵੀ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਆ। ਬਲਾਊਜ਼ ਬਣਾਓ, ਜਾਕਟ, ਕੋਟੀ, ਕੁਛ ਵੀ ਬਣਾਓ, ਜੀਨ ਟੌਪ ਦੇ ਨਾਲ ਬਹੁਤ ਸੋਹਣੀ ਬਣ ਕੇ ਰੈਡੀਮੇਡ। ਜੇ ਤੁਸੀਂ ਪਲੇਨ ਬਣਾਓਗੇ, ਜਮਾਂ ਪਲੇਨ ਇੱਕ ਸਾਫ਼, ਤੇ ਫਿਰ ਤਾਂ ਬਿਲਕੁਲ ਹੀ ਡਿਜ਼ਾਈਨ ਇਹ ਤੁਹਾਨੂੰ ਇੱਦਾਂ ਲੱਗੂ ਵੀ ਰੈਡੀਮੇਡ ਬਣੀ ਹੋਈ ਆ, ਫਿਰ ਤਾਂ ਲੁੱਕ ਇਹ ਰੈਡੀਮੇਡ ਦੀ ਦਊਗੀ। ਹੁਣ ਵੀ ਵੈਸੇ ਰੈਡੀਮੇਡ ਲੱਗਦੀ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਆ। ਲਓ ਜੀ, ਇਹ ਆਪਾਂ ਗੋਲ ਗਲੇ ਦੀ ਕੀਤੀ ਹੋਈ ਆ। ਇਸ ਤਰ੍ਹਾਂ ਗੋਲ ਗਲਾ ਆਪਾਂ ਇਹਦਾ ਗੋਲ ਗਲਾ ਕਰ ਦਿੱਤਾ ਹੈਗਾ, ਬਾਜੂ ਤੇ ਡਿਜ਼ਾਈਨ ਪਾਤਾ। ਲਓ ਜੀ, ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਮੰਗਵਾ ਸਕਦੇ ਆ। ਲਓ ਜੀ, ਤੇ ਇੱਕ ਇਹ 'ਚ ਆਪਾਂ ਦੋ ਉਹਨਾਂ ਦੀਆਂ ਆਰਡਰ ਦੀਆਂ ਸੀਗੀਆਂ, ਇੱਕ ਆਪਾਂ ਬਣਾ ਰਹੇ ਹਾਂ, ਬਣਾ ਕੇ ਤਿਆਰ ਕੀਤੀ ਆ। ਲਓ ਜੀ, ਦੇਖੋ, ਬਹੁਤ ਸੋਹਣਾ ਕਲਰ ਹੈ ਇਹਦੇ। ਲਓ ਜੀ, ਬਲੂ ਕਲਰ ਦੇ ਵਿੱਚ ਨਾ ਆਪਾਂ ਨੀਲੇ ਦੇ ਵਿੱਚ ਵਾਈਟ ਕਲਰ ਦੇ ਭਾਲੂ ਬਣਾਤੇ, ਬਹੁਤ ਸੋਹਣੇ ਭਾਲੂ ਬਣ ਕੇ ਤਿਆਰ ਹੋਏ। ਆਪਾਂ ਆਪਦੇ ਕੋਲ ਡਿਜ਼ਾਈਨ ਬਣਾਤਾ। ਉਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਦੋਨੇ ਦੋਨੇ ਹੀ ਦੋ ਕਲਰ ਨੇ ਕਿਹਾ ਸੀਗਾ, ਫਿਰ ਆਪਾਂ ਇਹਨਾਂ ਨੇ ਕਲਰ ਪਾ ਦਿੱਤਾ। ਇਹ ਆਪਾਂ ਲਾਈਨ ਦਾ ਵੀ ਡਿਜ਼ਾਈਨ ਦਾ ਵੱਖਰਾ ਕਰ ਦਿੱਤਾ, ਤੇ ਇਹ ਵੀ ਇਹ ਆਪਾਂ ਇੱਕ ਲਾਈਨ ਦੀਆਂ ਬਣਾਤੀਆਂ, ਇਹ ਆਪਾਂ ਦੋ ਲਾਈਨਾਂ ਦੀਆਂ ਬਣਾਤੀਆਂ, ਕਿਉਂਕਿ ਵੀ ਆਪਾਂ ਆਪਦੇ ਕੋਲੋਂ ਡਿਜ਼ਾਈਨ ਬਣਾ ਦਿੰਦੇ ਹੁੰਦੇ ਹਾਂ। ਦੇਖੋ ਜੀ, ਆਪਾਂ ਆਪਦੇ ਕੋਲੋਂ ਬਣਾਤਾ, ਬਹੁਤ ਸੋਹਣੀਆਂ ਬਣ ਕੇ ਤਿਆਰ ਹੋਈਆਂ, ਬਲੂ ਕਲਰ ਦੀ ਨੇ। ਇਹ ਆਪਾਂ ਵੀ ਗਲੇ ਦੀ ਬਣਾਤੀ। ਤੁਸੀਂ ਵੀ ਇਸ ਤਰ੍ਹਾਂ ਆਪਦੇ ਬੱਚਿਆਂ ਦੀਆਂ, ਭਤੀਜੇ ਭਾਣਜੀਆਂ, ਕਿਸੇ ਦੀਆਂ ਵੀ ਬਣਾ ਕੇ ਦੇਣੀਆਂ ਹੋਣ ਤਾਂ ਆਰਡਰ ਆਪਦੇ ਤੁਸੀਂ ਬੁੱਕ ਕਰਵਾ ਸਕਦੇ। ਦੇਖੋ ਜੀ, ਕਿੰਨੀ ਵਧੀਆ ਸ਼ਾਈਨਿੰਗ ਬਹੁਤ ਸੋਹਣੀ ਆਈ ਆ, ਬਣਾ ਸਕਦੇ। ਰੇਟ ਆਪਾਂ ਇਹਨਾਂ ਦਾ ਪੰਜ ਸੌ ਰੁਪਈਆ ਲਾਇਆ ਇੱਕ ਦਾ, ਇੱਕ ਆਪਾਂ ਪੰਜ ਸੌ ਰੁਪਈਏ 'ਚ ਆਪਾਂ ਤਿਆਰ ਕੀਤੀ ਹੈ। ਦੇਖੋ, ਤੁਹਾਨੂੰ ਵੀ ਇਸ ਤਰ੍ਹਾਂ ਦੀ ਲੋੜ ਹੋਵੇ, ਤੁਸੀਂ ਬਣਵਾ ਸਕਦੇ ਆ। ਬਹੁਤ ਸੋਹਣੀਆਂ ਬਣ ਕੇ ਤਿਆਰ ਹੋਈਆਂ ਹੈਗੀਆਂ। ਰੇਟ ਰਹੂਗਾ ਜੀ ਇਹਨਾਂ ਦਾ ਪੰਜ ਸੌ ਰੁਪਈਆ, ਕਿਉਂਕਿ ਇਹ ਤਿੰਨ ਸਾਲ ਦੇ ਲੈ ਕੇ ਚਾਰ ਸਾਲ ਤੱਕ ਦੇ ਬੱਚੇ ਦੇ ਆਊਗਾ। ਜਿਹੜੀ ਆਪਾਂ ਪਹਿਲਾਂ ਦਿਖਾਈ, ਉਹ ਪੰਜ ਤੋਂ ਸੱਤ ਅੱਠ ਸਾਲ ਤੱਕ ਦੇ ਬੱਚੇ ਦੀ ਆਊਗਾ, ਉਹ ਸਾਈਜ਼ ਵੱਡਾ ਵਾ। ਇਹ ਛੋਟੇ ਸਾਈਜ਼ ਦੀ ਹੈ, ਤਿੰਨ ਸਾਲ ਤੋਂ ਲੈ ਕੇ ਪੰਜ ਸਾਲ ਦੇ ਬੱਚੇ ਦੇ ਆਰਾਮ ਨਾਲ ਆਊਗਾ। ਦੇਖੋ ਜੀ, ਫਿਨਿਸ਼ਿੰਗ ਦੇਖੋ ਜੀ ਆਪਣੀ ਕਿੰਨੀ ਸੋਹਣੀ ਹੈ। ਤੇ ਵੈਸੇ ਵੀ ਉਹ ਵੀ ਹੱਥ ਕਸਮਾ ਕਸਮਾ ਆਏ ਨਹੀਂ ਹੈਗਾ ਵੀ ਢਿੱਲਾ ਢਿੱਲਾ ਜਿਹਾ ਹੈਗਾ। ਦੇਖੋ, ਬਹੁਤ ਵਧੀਆ ਹੱਥ ਕਸਮੇ ਹੱਥ ਦੀ ਬਣੀ ਹੋਈ ਆ। ਲਓ ਜੀ, ਦੇਖੋ, ਬਹੁਤ ਸੋਹਣੀ ਪੋਲੀ ਪੋਲੀ ਸੌਫਟ ਆ, ਬਹੁਤ ਵਧੀਆ, ਐ ਨਹੀਂ ਹੈਗੀ। ਪਾਰਟੀ ਵੇਅਰ ਬੱਚੇ ਜਿੱਦਾਂ ਮਰਜ਼ੀ ਪਾਉਣ। ਤੁਸੀਂ ਜੀਨ ਟੌਪ ਦੇ ਨਾਲ ਪਾਉਣੀ ਚਾਹੋਗੇ ਤਾਂ ਤੁਸੀਂ ਬਣਾਉਣੀ ਹੈ, ਇਸ ਤਰ੍ਹਾਂ ਡਿਜ਼ਾਈਨ ਬਣਾਉਣਾ, ਇਸ ਤਰ੍ਹਾਂ ਡਿਜ਼ਾਈਨ ਵੀ ਬਣਾ ਕੇ ਦੇਵਾਂਗੇ ਆਪਾਂ। ਜੇ ਤੁਸੀਂ ਪਲੇਨ ਕਲਰ ਦੀ, ਕਿਸੇ ਕਲਰ ਦੀ ਬਣਾਉਣੀ ਚਾਹੋਗੇ ਤਾਂ ਆਪਾਂ ਪਲੇਨ ਦੀ ਵੀ ਬਣਾ ਕੇ ਦੇਵਾਂਗੇ। ਲਓ ਜੀ, ਦੇਖੋ, ਤੁਹਾਨੂੰ ਇਹਨਾਂ 'ਚ ਕੋਈ ਪਸੰਦ ਹੋਵੇ ਹੋਵੇ ਤੁਸੀਂ ਵੀ ਆਪਦੇ ਬੱਚਿਆਂ ਲਈ ਬਣਵਾ ਸਕਦੇ ਆ, ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਕਨੈਕਟ ਨੰਬਰ ਤੁਹਾਨੂੰ ਪਤਾ ਵੀ ਆਪਾਂ ਸਕਰੀਨ ਦੇ ਉੱਪਰ ਹੀ ਹੁੰਦਾ ਆਪਣਾ। ਲਓ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਆਪਾਂ ਬਣਾ ਕੇ ਤਿਆਰ ਕਰ ਦਿੱਤਾ ਹੈਗਾ। ਲਓ ਜੀ, ਰੇਟ ਆਪਾਂ ਇਹਦਾ ਲਾਇਆ ਪੰਜ ਪੰਜ ਸੌ ਰੁਪਈਆ, ਪੰਜ ਸੌ ਰੁਪਈਆ ਆਪਾਂ ਰੇਟ ਲਾਇਆ। ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਬਣਵਾ ਸਕਦੇ ਆ। ਲਓ ਜੀ, ਚਲੋ ਜੀ, ਠੀਕ ਆ। ਤੁਹਾਨੂੰ ਜਾਕਟ, ਕੋਟੀ, ਬਲੌਜ ਕੁਛ ਵੀ ਚਾਹੀਦਾ ਹੋਵੇ, ਤੁਸੀਂ ਮੇਰੇ ਨਾਲ ਕਨੈਕਟ ਕਰ ਸਕਦੇ ਆ। ਕਨੈਕਟ ਨੰਬਰ ਆਪਣਾ ਤੁਹਾਨੂੰ ਪਤਾ ਸਕਰੀਨ ਦੇ ਉੱਪਰ ਦਿੱਤਾ ਹੁੰਦਾ ਵਾ, ਤੇ ਤੁਸੀਂ ਜੇ ਬਣਵਾਉਣਾ ਚਾਹੋ ਤਾਂ ਤੁਸੀਂ ਆਪਦੇ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਤੇ ਆਪਾਂ ਇਹਨਾਂ ਦਾ ਰੇਟ ਲਾਇਆ ਪੰਜ ਪੰਜ ਸੌ ਰੁਪਈਆ। ਲਓ ਜੀ, ਤੇ ਇਹ ਤੁਹਾਨੂੰ ਦਿਖਾਤਾ। ਇਹਦਾ ਰੇਟ ਆਪਾਂ ਲਾਇਆ ਜੀ ਸੱਤ ਸੌ ਰੁਪਈਆ। ਜਿਹੜੀ ਮੇਰੀ ਭੈਣ ਦਾ ਪਹਿਲਾਂ ਸਕਰੀਨਸ਼ਾਟ ਆ ਗਿਆ, ਆਪਾਂ ਉਹਨਾਂ ਲਈ ਰੱਖ ਦਾਂਗੇ। ਵੀਡੀਓ ਤੁਹਾਡੇ ਕੋਲ ਹੁਣੀ ਪਹੁੰਚ ਜਾਣੀ ਆ। ਬਸ ਵੀਡੀਓ ਦੇਖਣ ਸਾਰ ਤੁਸੀਂ ਆਪਦਾ ਆਰਡਰ ਆਪਦੇ ਬੁੱਕ ਕਰਵਾ ਸਕਦੇ ਹੋ। ਬਸ ਇੰਨੀ ਮਿਹਰਬਾਨੀ ਆ, ਕਿਉਂਕਿ ਮੈਂ ਇਸ ਤਰ੍ਹਾਂ ਤਾਂ ਆਪਣੇ ਕੋਲੇ ਬਣਾ ਕੇ ਰੱਖਣ ਦਾ ਟਾਈਮ ਨਹੀਂ ਹੁੰਦਾ ਹਨਾ। ਤੇ ਚਲੋ ਇਹ ਆਪਾਂ ਬਣਾ ਕੇ ਰੱਖ ਲਈ, ਆਪਣੇ ਕੋਲੇ ਉੱਨ ਪਈ ਸੀਗੀ, ਬਣਾ ਲਈ। ਤੇ ਚਲੋ ਜੀ, ਠੀਕ ਆ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾਵਾਂ ਤੁਹਾਨੂੰ। ਇਹ ਆਪਾਂ ਕੋਰੀਅਰ ਕਰਵਾਵਾਂਗੇ, ਕਿਉਂਕਿ ਅੱਜ ਫਿਰ ਆਪਣੀ ਕਣਕ ਬੀਜਦੇ ਸੀ, ਅੱਜ ਆਪਣੇ ਕੋਲ ਟਾਈਮ ਨਹੀਂ ਸੀ। ਗੂਗਲ ਪੇ ਡਨ ਆਪਣਾ ਕੱਲ੍ਹ ਹੀ ਹੋ ਗਿਆ ਸੀਗਾ, ਸ਼ਾਮ ਨੂੰ ਰਾਤ ਅੱਠ ਸੱਤ ਕੁ ਵਜੇ ਹੋ ਗਿਆ ਸੀ ਡਨ ਸਾਰਾ। ਇਹ ਆਪਣਾ ਡਨ ਹੋ ਗਿਆ ਸੀ। ਇਹ ਚਲੋ ਜੀ, ਆਪਾਂ ਅੱਜ ਤਾਂ ਟਾਈਮ ਨਹੀਂ ਲੱਗਿਆ ਹੈਗਾ, ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾਵਾਂ। ਇਹ ਤੁਹਾਨੂੰ ਪਤਾ ਦਿਖਾ ਦਿੱਤੀ ਆ, ਤੁਹਾਨੂੰ ਪਸੰਦ ਹੋਵੇ ਤੁਸੀਂ ਮੰਗਵਾ ਸਕਦੇ ਆ। ਚਲੋ ਜੀ, ਠੀਕ ਹੈ, ਬਹੁਤ ਧੰਨਵਾਦ। ਪੰਜ ਪੰਜ ਸੌ ਰੁਪਈਆ ਰੇਟ ਤੇ ਸੱਤ ਸੌ ਰੁਪਈਆ ਰੇਟ। ਚਲੋ ਜੀ, ਠੀਕ ਆ।